ਕਿਸੇ ਤੇ ਇੱਕ ਮੁਰਸ਼ਿਦ ਦਾ ਕਰਮ ਹੋ ਜਾਵੇ ਨਾ, ਇੱਕ ਦਰਬਾਰ ਦਾ ਕਰਮ ਹੋ ਜਾਵੇ ਤੇ ਪੂਰੀ ਜ਼ਿੰਦਗੀ ਗੁਜ਼ਰ ਜਾਂਦੀ ਹੈ, ਐਸਾ ਸਵਾਦ ਆਉਂਦਾ। ਤੇ ਮੈਂ ਬੜਾ ਭਾਗਾਂ ਵਾਲਾ ਕਿ ਤਿੰਨ ਦਰਬਾਰਾਂ ਦਾ ਕਰਮ ਹੋਇਆ ਮੇਰੇ ਤੇ। ਸੱਚੀ ਗੱਲ ਹੈ। ਮੇਰੀ ਜਿਹੜੀ ਐਡਮਿਸ਼ਨ ਹੋਈ ਸੀ ਉਹ ਮੰਡਾਲੀ ਸ਼ਰੀਫ ਹੋਈ ਸੀ, ਦਾਤਾ ਜੀ ਦੇ ਦਰਬਾਰ, ਤੇ ਪੇਪਰ ਮੇਰੇ ਰੁੜਕੇ ਪਏ। ਐਡਮਿਸ਼ਨ ਮੇਰੀ ਮੰਡਾਲੀ ਸ਼ਰੀਫ ਹੋਈ, ਪੇਪਰ ਮੇਰੇ ਪਏ ਰੁੜ ਕੇ, ਤੇ ਰਿਜ਼ਲਟ ਨਿਕਲਿਆ ਜਾ ਕੇ ਨਕੋਦਰ। ਇਸੇ ਕਰਕੇ ਜਦੋਂ ਪਿਛਲੇ ਸਾਲ ਛੇ ਜੂਨ ਨੂੰ ਕੋਈ ਐਸੀ ਮਰਜ਼ੀ ਹੋਈ ਰੱਬ ਦੀ, Accident ਹੋਇਆ ਬਹੁਤ ਵੱਡਾ ਭੋਗਪੁਰ ਦੇ ਵਿੱਚ ਮੇਰੀ ਗੱਡੀ ਦਾ, ਡਰਾਈਵਰ ਦਾ ਕਾਫੀ ਨੁਕਸਾਨ ਹੋ ਗਿਆ ਗੱਡੀ ਦਾ। ਮੈਂ ਫਰੰਟ ਸੀਟ ਤੇ ਬੈਠਾ ਸੀ ਤੇ ਦਾਤਾ ਜੀ ਦੀ, ਸਾਈਂ ਜੀ ਦੀ ਫੋਟੋ ਲੱਗੀ ਸੀ ਇੱਦਾਂ ਬਿਲਕੁਲ ਸਾਹਮਣੇ। ਮੈਂ ਫਰੰਟ ਸੀਟ ਤੇ ਬੈਠਾ ਸੀਗਾ। ਭੋਗਪੁਰ ਅੱਜ ਵੀ ਤੁਸੀਂ ਕਿਤੇ ਜਗ੍ਹਾ ਦੇਖੋ, ਤੁਸੀਂ ਕਹਿਣਾ ਕਿ ਇੱਥੋਂ ਕੋਈ ਬਚ ਹੀ ਨਹੀਂ ਸਕਦਾ। ਜਿਹੜਾ ਬਿਲਕੁਲ ਜਦੋਂ ਭੋਗਪੁਰ ਨੂੰ ਕ੍ਰਾਸ ਕਰੀਦਾ, ਰੇਲਵੇ ਕ੍ਰਾਸਿੰਗ ਦਾ ਪੁਲ ਬਣਿਆ ਹੈ ਜਿਹੜਾ ਨਵਾਂ, ਉਹ ਪੁਲ ਦੇ ਉੱਪਰ ਜਿੱਥੇ ਥੱਲੇ ਵੀਹ ਫੁੱਟ ਜਗੀ ਜਗ੍ਹਾ ਜਿਹੜੀ ਹੈ ਖਾਲੀ ਹੈ ਤੇ ਰੇਲਵੇ ਕ੍ਰਾਸਿੰਗ ਹੈ ਉੱਥੇ, ਔਰ ਸਾਰੀਆਂ ਟ੍ਰੇਨਸ ਉੱਥੇ ਫਾਸਟ ਹੀ ਆਉਂਦੀਆਂ ਜੰਮੂ ਤਵੀ ਵਗੈਰਾ ਜਿੰਨੀਆਂ। ਤੇ ਉੱਥੋਂ ਮੇਰੇ ਸਾਈਂ ਨੇ ਕਿਰਪਾ ਕੀਤੀ ਕਿ ਇੱਕ ਖਰੋਚ ਵੀ ਨਹੀਂ ਆਈ, ਹੰਡਰਡ ਪਰਸੈਂਟ ਗੱਡੀ ਲਾਸ ਹੋ ਗਈ ਪੂਰੀ ਦੀ ਪੂਰੀ, ਤੇ ਡਰਾਈਵਰ ਦੇ ਸੱਟ ਲੱਗੀ ਬਹੁਤ ਜ਼ਿਆਦਾ। ਲੇਕਿਨ ਉੱਥੇ ਕਲਾਮ ਲਿਖਿਆ, ਔਖੀ ਘੜੀ ਨਹੀਂ ਵੇਖਣ ਦਿੰਦਾ, ਵੇ ਤੱਤੀ ਵਾ ਨਹੀਂ ਸੇਕਣ ਦਿੰਦਾ।
ਹੈਲੋ, ਇੱਕ ਮਿੰਟ ਚਾਚਾ, ਮਾਸਟਰ ਸਲੀਮ ਦੇ ਮਿਊਜ਼ੀਸ਼ੀਅਨ ਜਿਹੜੇ ਆਏ ਆ ਮੈਨੂੰ ਆ ਕੇ ਮਿਲਣ। ਚਲੋ ਸ਼ੁਰੂ ਕਰੋ ਜੀ।
ਉਹ ਜਲੰਧਰ ਨੇ। ਔਖੀ ਘੜੀ ਨਹੀਂ ਵੇਖਣ ਦਿੰਦਾ, ਤੱਤੀ ਵਾ ਨਹੀਂ ਸੇਕਣ ਦਿੰਦਾ, ਹਰ ਵੇਲੇ ਰੱਖਦਾ ਖਿਆਲ, ਹਰ ਵੇਲੇ ਰੱਖਦਾ ਖਿਆਲ, ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ,
ਸਾਈਂ ਮੇਰਾ ਰਹਿੰਦਾ ਮੇਰੇ
ਨਾਲ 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 ਨਾਲ, ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ,
ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ, ਸਾਈਂ ਮੇਰਾ ਰਹਿੰਦਾ ਮੇਰੇ ਨਾਲ ਨਾਲ ਨਾਲ, ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ, ਸਾਈਂ ਮੇਰਾ ਰਹਿੰਦਾ ਮੇਰੇ ਨਾਲ ਨਾਲ ਨਾਲ।
ਔਖੀ ਘੜੀ ਨਹੀਂ ਵੇਖਣ ਦਿੰਦਾ, ਤੱਤੀ ਵਾ ਨਹੀਂ ਸੇਕਣ ਦਿੰਦਾ,
ਔਖੀ ਘੜੀ ਨਹੀਂ ਵੇਖਣ ਦਿੰਦਾ, ਤੱਤੀ ਵਾ ਨਹੀਂ ਸੇਕਣ ਦਿੰਦਾ, ਔਖੀ ਘੜੀ ਨਹੀਂ ਵੇਖਣ ਦਿੰਦਾ, ਤੱਤੀ ਵਾ ਨਹੀਂ ਸੇਕਣ ਦਿੰਦਾ।
ਹਰ ਵੇਲੇ ਰੱਖਦਾ ਖਿਆਲ, ਹਰ ਵੇਲੇ ਰੱਖਦਾ ਖਿਆਲ, ਦਾਤਾ ਮੇਰਾ ਰਹਿੰਦਾ ਮੇਰੇ ਨਾਲ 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 ਨਾਲ,
ਮੇਰਾ ਰਹਿੰਦਾ ਮੇਰੇ ਨਾਲ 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 ਨਾਲ,
ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ,
ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ। ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ।
ਲਾਡੀ ਸ਼ਾਹ ਤੇ ਰਹਿੰਦਾ ਮੇਰੇ ਨਾਲ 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 ਨਾਲ।
ਲਾਡੀ ਸ਼ਾਹ ਜੀ ਰਹਿੰਦਾ ਮੇਰੇ ਨਾਲ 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 ਨਾਲ।
ਲਾਡੀ ਸ਼ਾਹ ਤੇ ਰਹਿੰਦਾ ਮੇਰੇ ਨਾਲ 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 ਨਾਲ।
ਲਾਡੀ ਸ਼ਾਹ ਤੇ ਰਹਿੰਦਾ ਮੇਰੇ ਨਾਲ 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 ਨਾਲ। ਲਾਡੀ ਸ਼ਾਹ ਤੇ ਰਹਿੰਦਾ ਮੇਰੇ ਨਾਲ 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 ਨਾਲ। ਲਾਡੀ ਸ਼ਾਹ ਜੀ ਰਹਿੰਦਾ ਮੇਰੇ ਨਾਲ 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 ਨਾਲ। ਲਾਡੀ ਸ਼ਾਹ ਤੇ ਰਹਿੰਦਾ ਮੇਰੇ ਨਾਲ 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 ਨਾਲ।
ਸ਼ੇਰੇ ਸ਼ਾਹ ਤੋਂ, ਉਹ ਸ਼ੇਰੇ ਸ਼ਾਹ ਤੋਂ ਰਹਿਮਤਾਂ ਮੁਰਾਦ ਸ਼ਾਹ ਨੇ ਲਈਆਂ।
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 ਮੁਰਾਦ ਸ਼ਾਹ ਤੋਂ ਝੋਲੀਆਂ ਭਰਾਈਆਂ ਲਾਡੀ ਸ਼ਾਹ ਨੇ।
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 ਦੁਖੀਆਂ ਗਰੀਬਾਂ ਦਾ ਸਹਾਰਾ ਬਣ ਬਣ ਕੇ।
ਦੁਖੀਆਂ ਗਰੀਬਾਂ ਦਾ ਸਹਾਰਾ ਬਣ ਬਣ ਕੇ। ਦੁਖੀਆਂ ਗਰੀਬਾਂ ਦਾ ਸਹਾਰਾ ਬਣ ਬਣ ਕੇ।
ਪੈਰ ਉੱਤੇ ਪੀਰੀਆਂ ਦਿਖਾਈਆਂ ਲਾਡੀ ਸ਼ਾਹ ਨੇ। ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ।
ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ। ਸਾਈਂ ਮੇਰਾ ਰਹਿੰਦਾ ਮੇਰੇ ਨਾਲ ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ।
ਮੇਰੇ ਨਾਲ।
ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ। ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ। ਸਾਈਂ ਮੇਰਾ ਰਹਿੰਦਾ ਮੇਰੇ ਨਾਲ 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 ਨਾਲ।
ਦੁਖੀਆਂ ਦੁੱਖ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ।
ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ। ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ। ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ।
ਉਹ ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ।
ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ। ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ। ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ। ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ। ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।
ਉਹ ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ।
ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ। ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ। ਦੁੱਖਾਂ ਤਕਲੀਫਾਂ ਵਿੱਚੋਂ ਬਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ। ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ। ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।
ਤੁਰੀ ਵੀ ਤਾਂ ਇਹਦੇ ਹੀ ਸਹਾਰੇ ਜਾਵਾਂ ਮੈਂ।
ਤੁਰੀ ਵੀ ਤਾਂ ਇਹਦੇ ਹੀ ਸਹਾਰੇ ਜਾਵਾਂ ਮੈਂ।
ਮਾਲੀ ਦੀਆਂ ਰਮਜ਼ਾਂ ਦੇ ਵਾਰੇ ਜਾਵਾਂ ਮੈਂ,
ਮਾਲੀ ਦੀਆਂ ਰਮਜ਼ਾਂ ਦੇ ਵਾਰੇ ਜਾਵਾਂ ਮੈਂ, ਮਾਲੀ ਦੀਆਂ ਰਮਜ਼ਾਂ ਦੇ ਵਾਰੇ ਜਾਵਾਂ ਮੈਂ।
ਬੰਜਰ ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ,
ਬੰਜਰ ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ, ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ, ਬੰਜਰ ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ,
ਉਹ ਬੰਜਰ ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ,
ਬੰਜਰ ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ, ਬੰਜਰ ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ, ਬੰਜਰ ਜ਼ਮੀਨ ਹਰੀ ਭਰੀ ਕੀਤਾ ਸਾਈਆਂ ਨੇ।
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ,
ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ, ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ, ਖੋਟਿਆਂ ਤੋਂ ਖੋਟੀ ਸੀ ਮੈਂ ਖਰੀ ਕੀਤਾ ਸਾਈਆਂ ਨੇ।